678 YouTube। ਆਜੋ ਅੱਜ ਆਪਾਂ ਨਾ ਗੱਲਬਾਤ ਕਰਨਾ ਜਿਹੜੇ ਆਪਣੀਆਂ ਅਕਾਲੀ ਆਪਣੇ ਪਾਰਟੀਆਂ ਬਣ ਗਈਆਂ, ਅੰਮ੍ਰਿਤਸਰ ਅਕਾਲੀ ਪਾਰਟੀ, ਅੰਮ੍ਰਿਤਸਰ ਵਾਰਸ ਪਾਰਟੀ ਭਾਈ ਅੰਮ੍ਰਿਤਪਾਲ ਦੀ, ਤੇ ਸ਼੍ਰੋਮਣੀ ਅਕਾਲੀ ਦਲ ਹੋ ਗਿਆ, ਤੇ ਭਾਈ ਸਿਮਰਨਜੀਤ ਮਾਨ ਹੋ ਗਿਆ, ਇੱਕ ਬੀਬੀ ਭੱਠਲ ਪਾਰਟੀ ਹੋ ਗਈ। ਚਾਰ ਪਾਰਟੀਆਂ ਬਣ ਗਈਆਂ, ਮਤਲਬ ਚਾਰ ਕਿ ਪੰਜ ਪਾਰਟੀਆਂ ਬਣ ਗਈਆਂ ਨੇ। ਉਹਨਾਂ ਦੀ ਆਪਾਂ ਗੱਲਬਾਤ ਕਰਦੇ ਹਾਂ। ਮੈਨੂੰ ਇੱਕ ਦੀ ਸਮਝ ਇਹਨਾਂ ਲੋਕਾਂ ਦੀ ਲੱਗਦੀ ਵੀ ਜਿਹੜੇ ਪਾਰਟੀਆਂ ਬਣਾਈ ਜਾਂਦੇ ਨੇ, ਵੀ ਬੰਦੇ ਉਹੋ ਹੀ ਨੇ ਵੀ ਜਿਹੜੇ ਨਿਕਲ ਨਿਕਲ ਕੇ, ਜਿਵੇਂ ਹੁਣ ਅਕਾਲੀਆਂ ਦੇ ਵਿੱਚੋਂ ਨਿਕਲ ਕੇ ਤੇ ਭੱਠਲ ਹੋਰਾਂ ਨੇ ਕਰ ਲਿਆ, ਠੀਕ ਹੈ, ਤੇ ਸਿਮਰਨਜੀਤ ਮਾਨ ਨੇ ਵੀ ਇੱਧਰੋਂ ਨਿਕਲ ਕੇ ਉਹਨੇ ਕਰਤੀ, ਪਾਰਟੀਆਂ ਬਣਾ ਲਈਆਂ, ਮਤਲਬ ਵਿੱਚੋਂ ਨਿਕਲ ਨਿਕਲ ਕੇ ਬੰਦੇ ਉਹੋ ਹੀ ਨੇ, ਨੀਲੀਆਂ ਖੱਟੀਆਂ ਰਤੀਆਂ ਹਰੀਆਂ ਪੱਗਾਂ ਉਹ ਹੀ ਨੇ ਜਿਹੜੀਆਂ ਕਜਾ ਇੱਕ ਥਾਂ ਤੇ ਪੈਣੀਆਂ ਨੇ ਵੋਟਾਂ, ਕਜਾ ਉਹ ਨਿਖੜ ਜਾਣੀਆਂ ਨੇ। ਇਹਨਾਂ ਦੇ ਹੱਥੀਂ ਮੈਂ ਲੋਕਾਂ ਨੂੰ ਇਹ ਬੇਨਤੀ ਕਰਨਾ ਵੀ ਇਹਨਾਂ ਦੇ ਮਗਰ ਨਾ ਆਪਾਂ ਐਵੇਂ ਲੇਲੀਆਂ ਵਾਂਗੂ ਨਾ ਤੁਰੇ ਫਿਰਿਆ ਕਰੀਏ, ਇਹਨਾਂ ਨੂੰ ਝਾੜੋ ਵੀ ਤੁਸੀਂ ਇੱਕ ਪਾਰਟੀ ਕਿਉਂ ਨਹੀਂ ਬਣਾਉਂਦੇ? ਤੁਸੀਂ ਇੱਕ ਪਾਰਟੀ ਬਣਾਓ, ਇੱਕ ਝੰਡੇ ਥੱਲੇ ਆਓ, ਸਾਰੇ ਇੱਕ ਝੰਡੇ ਥੱਲੇ ਆ ਕੇ ਗੱਲ ਕਰੋ, ਨਿਸ਼ਾਨ ਸਾਹਿਬ ਦੇ ਥੱਲੇ ਆ ਕੇ ਗੱਲ ਕਰੋ ਤੇ ਉੱਥੇ ਬਹਿ ਕੇ ਪਾਰਟੀ ਬਣਾਓ। ਮੁੱਖ ਮੰਤਰੀ ਇੱਕ ਬੰਦੇ ਨੂੰ ਲਾ ਲਓ ਜੇ ਤੁਸੀਂ ਪੰਜਾਬ ਦਾ ਭਲਾ ਤਾਂ ਚਾਹੁੰਦੇ ਹੋ, ਪਰ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਹੀ ਨਹੀਂ। ਇਹਨਾਂ 'ਚੋਂ ਬਈ ਕੋਈ ਭਲਾ ਨਹੀਂ ਚਾਹੁੰਦਾ ਪੰਜਾਬ ਦਾ। ਮੈਂ ਤੁਹਾਨੂੰ ਵਾਅਦੇ ਨਾਲ ਗੱਲ ਆਣਾ, ਮੈਨੂੰ ਇਹ ਤੁਸੀਂ ਦੱਸੋ, ਮੋਹਾਲੀ ਧਰਨਾ ਲੱਗਾ ਰਿਹਾ ਮੋਹਾਲੀ, ਮੰਨ ਲੈਂਦੇ ਆ ਸਿਮਰਨਜੀਤ ਮਾਨ ਇਹ ਗੱਲ ਆਂਹਦਾ ਵੀ ਮੈਂ ਜੀ ਸਿੱਖਾਂ ਦਾ ਰਖਵਾਲਾ ਤੇ ਮੈਂ ਖਾਲਿਸਤਾਨ ਚਾਹੁੰਦਾ, ਇਹ ਗੱਲ ਆਂਹਦਾ ਨਾ, ਤੇ ਸਿਮਰਨਜੀਤ ਮਾਨ ਨੇ ਮੋਹਾਲੀ ਧਰਨੇ ਤੇ ਕਿੰਨਾ ਕੁ ਬੈਠਾ ਰਿਹਾ? ਮੈਂ ਉੱਥੇ ਡੇਢ ਮਹੀਨਾ ਲਾ ਕੇ ਆਇਆ, ਮੈਂ ਕੋਈ ਬੰਦਾ ਨਹੀਂ। ਉਦੋਂ ਭਾਈ ਅੰਮ੍ਰਿਤਪਾਲ ਵੀ ਸੀ, ਉਹ ਵੀ ਇੱਕ ਦਿਨ ਉੱਥੇ ਗਿਆ, ਉਹ ਵੀ ਉੱਥੋਂ ਵਾਪਸ ਆ ਗਿਆ। ਮੈਂ ਤੁਹਾਨੂੰ ਸਾਰੀ ਗੱਲ ਕੱਲੀ ਕੱਲੀ ਦੱਸਾਂਗਾ ਉੱਥੇ ਹੋਇਆ ਕੀ ਕੀ, ਠੀਕ ਹੈ। ਉਦੋਂ ਪਿੱਛੇ ਕਿਸਾਨ ਜਥੇਬੰਦੀਆਂ ਗਈਆਂ, ਉਹ ਵੀ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਕੇ 1-2 ਵਜੇ ਪਹੁੰਚੇ, 4 ਵਜੇ ਚੱਲਣ ਦੇ ਪਿਛਾਂਹ ਨੂੰ, ਕਿਉਂਕਿ ਪੈਸਾ ਲੋਕਾਂ ਦਾ, 5-500 ਫੰਡ ਇਕੱਠੇ ਕਰਕੇ ਲੋਕਾਂ ਦੇ ਇੱਥੋਂ ਲੈ ਕੇ ਤੇ ਉਹ ਬਰਬਾਦ ਉੱਥੇ ਕੀਤੇ। ਉੱਥੇ ਕਿਸੇ ਨੇ ਡੇਰਾ ਨਹੀਂ। ਜੇ ਤੁਸੀਂ ਉੱਥੇ ਜਾ ਕੇ ਡੇਰਾ ਲਾ ਕੇ ਬਹਿ ਜਾਂਦੇ, ਪੂਰਾ ਡਟ ਕੇ ਬਹਿ ਜਾਂਦੇ, ਮੈਂ ਲਿਖ ਕੇ ਦੇਣਾ, ਬੰਦੀ ਸਿੰਘ ਨਾ ਜਿਹੜੇ ਭਾਈ ਵਾਰਾ ਸਰ ਦੀ ਸਰਕਾਰ ਨੂੰ ਭਾਜੜਾਂ ਪੈ ਜਾਣੀਆਂ ਸੀ। ਉਹ ਬੰਦੇ ਅੱਜ ਬਾਹਰ ਹੁੰਦੇ। ਕਿਉਂ ਨਹੀਂ ਬਾਹਰ ਹੁੰਦੇ? ਇਹ ਜਿੰਨੇ ਬੰਦੇ ਨੇ ਇਹਨਾਂ ਸਾਰਿਆਂ ਦੇ ਮਨ 'ਚ ਕੋਹੜ ਏ, ਜਿਹੜੇ ਪਾਰਟੀਆਂ ਬਣੇ ਬਣੇ ਨੇ ਮਨ 'ਚ ਕੋਹੜ ਏ। ਕਿਉਂ ਕੋਹੜ ਏ? ਵੀ ਜੇ ਭਾਈ ਵਾਰਾ ਸਿੰਘ ਬਾਹਰ ਆ ਗਿਆ, ਭਾਈ ਰਾਜੂਆਣੀਆ ਬਾਹਰ ਆ ਗਿਆ, ਤੇ ਸਾਨੂੰ ਤਾਂ ਪੰਜਾਬ ਦੇ ਵਿੱਚ ਪੁੱਛਣਾ ਹੀ ਕਿਸੇ ਨਹੀਂ, ਸਾਡੇ ਤਾਂ ਅੱਡੇ ਹੀ ਬੰਦ ਹੋ ਜਾਣਗੇ, ਲੋਕ ਤਾਂ ਉਹਨਾਂ ਦੇ ਮਗਰ ਲੱਗ ਜਾਣਗੇ, ਕਿਉਂਕਿ ਸਾਫ਼ ਸੁਥਰੇ ਬੰਦੇ, ਖਰੇ ਖੋਟੇ ਬੰਦੇ ਨੇ, ਇਹਨਾਂ ਕਰਨੀਆਂ ਬੇਈਮਾਨੀਆਂ, ਇਹਨਾਂ ਕਰਨੇ ਮਾੜੇ ਚੰਗੇ ਕੰਮ, ਤੇ ਸਾਨੂੰ ਤਾਂ ਕਿਸੇ ਪੁੱਛਣਾ ਹੀ ਨਹੀਂ। ਤੁਸੀਂ ਮੈਂ ਇਹਨੂੰ ਹੁਣ ਮੇਰੀ ਗੱਲ ਕੌੜੀ ਲੱਗਣੀ ਕਈਆਂ ਨੂੰ, ਕਮੈਂਟਾਂ 'ਚ ਕਈਆਂ ਨੇ ਗਾਲਾਂ ਵੀ ਕੱਢਣੀਆਂ ਨੇ, ਚਲੋ ਕੱਢਿਆ ਜੇ। ਜੇ ਭਾਈ ਅੰਮ੍ਰਿਤਪਾਲ ਉੱਥੇ ਟਿਕ ਕੇ ਬਹਿ ਜਾਂਦਾ, ਅੱਜ ਦਾ ਸ਼ਾਮ ਦੀ ਜੇਲ੍ਹ 'ਚ ਵੀ ਨਾ ਬੈਠਾ ਹੁੰਦਾ।
ਤੇ ਭਾਈ ਹਵਾਰਾ ਹੋਰੀਂ ਵੀ ਬਾਹਰ ਆਏ ਹੁੰਦੇ। ਮੈਂ ਲਿਖ ਕੇ ਦੇਣਾ, ਜਿੰਨੇ ਲੋਕ ਭਾਈ ਅੰਮ੍ਰਿਤਪਾਲ ਨੂੰ ਪਿਆਰ ਕਰਦੇ ਸੀ, ਇੱਕ ਦੋ ਦਿਨ ਗਿਆ, ਮਾੜਾ ਚੰਗਾ ਗੇੜਾ ਕੱਢਿਆ, ਆ ਗਿਆ, ਆ ਗਿਆ, ਆਪਦੀ ਖਾਲਸਾ ਵਹੀਰ ਫਿਰ ਚਲਾ ਲਈ, ਜੰਡਿਆਲੇ ਪਾਤਾ, ਉਧਰੋਂ ਉੱਥੇ ਧਰਨਾ ਲੱਗਾ, ਉਧਰੋਂ ਜੰਡਿਆਲੇ ਲਾਤਾ, ਜੰਡਿਆਲੇ ਪਾ ਲਿਆ। ਕੀ ਨਿਕਲਿਆ ਉਹਦੇ ਚ? ਕੁਛ ਨਿਕਲਿਆ ਆਪਾਂ ਨੂੰ? ਕੁਛ ਪਿਆ? ਯਾਰ, ਜੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ, ਸਿੱਖਾਂ ਦੇ ਪੁੱਤਰ ਹੋ, ਤੁਹਾਡਾ ਖੂਨ ਜਾਗਦਾ, ਅਹੁਦਿਆਂ ਦਾ ਲਾਲਚ ਨਾ ਕਰੋ। ਇੱਕ ਥਾਂ ਦੇ ਇਕੱਠੇ ਹੋਵੋ, ਇੱਕ ਝੰਡੇ ਥੱਲੇ ਇਕੱਠੇ ਹੋਵੋ ਤੇ ਇਕੱਠੇ ਹੋ ਕੇ ਪੰਜਾਬ ਦੀ ਵਾਗਡੋਰ ਸੰਭਾਲੋ, ਜੇ ਤੁਸੀਂ ਸੰਭਾਲ ਸਕਦੇ ਆ। ਪਰ ਤੁਸੀਂ ਵਾਗਡੋਰ ਨਹੀਂ। ਤੁਹਾਨੂੰ ਪਹਿਲੋਂ ਇੱਕ ਮੁੱਦਾ ਆਇਆ ਸੀ ਹੱਥੀਂ ਬਰਗਾੜੀ ਵਾਲਾ। ਕੈਪਟਨ ਨੇ ਆਖਿਆ ਜੀ ਮੈਂ ਇੱਕ ਹਫ਼ਤੇ 'ਚ ਬਰਗਾੜੀ ਦੇ ਇਨਸਾਫ ਦਵਾ ਦਿਆਂਗਾ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹ ਬੈਠਾ ਜੀ। ਉਦੋਂ ਪਿੱਛੇ ਫਿਰ ਇਹਨਾਂ ਨੂੰ ਚਿੱਟੇ ਦਾ ਮੁੱਦਾ ਆ ਗਿਆ ਵੀ ਮੈਂ ਜੀ ਚਿੱਟਾ ਬੰਦ ਕਰਾ ਦਿਆਂਗੇ। ਚਿੱਟਾ ਅੱਜ ਨਹੀਂ ਬੰਦ ਹੋਇਆ, ਅੱਜ ਤੱਕ ਬੰਦ ਨਹੀਂ ਹੋਇਆ। ਆਹ ਜਿਹੜੀ ਹੁਣ ਝਾੜੂ ਸਰਕਾਰ ਸੀ, ਇਹਨਾਂ ਨੇ ਵੀ ਇਹ ਗੱਲ ਕਹੀ ਸੀ, ਨਾ ਬਰਗਾੜੀ ਦਾ ਇਨਸਾਫ ਮਿਲਿਆ ਤੇ ਨਾ ਚਿੱਟੇ ਦਾ। ਹੁਣ ਉਹਨਾਂ ਦੇ ਤਾਂ ਲੋਕਾਂ ਨੇ ਵੋਟਾਂ ਪਾਉਣੀਆਂ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਐਵੇਂ ਲੋਕਾਂ ਨੂੰ ਬੁੱਧੂ ਬਣਾਉਂਦੇ ਨੇ। ਹੁਣ ਇਹਨਾਂ ਕੋਲੇ ਮੁੱਦਾ ਕੀ ਆ ਗਿਆ? ਜਿਵੇਂ ਸੁਖਬੀਰ ਬਾਦਲ ਨੇ ਗੱਲ ਕਹੀ, ਮੇਰੀ ਪਾਰਟੀ ਬਣਾ ਦਿਓ ਤੇ ਮੈਂ ਬੰਦੀ ਸਿੰਘ ਬਾਹਰ ਕੱਢ ਦਿਆਂਗਾ। ਮੈਂ ਸੁਖਬੀਰ ਬਾਦਲ ਨੂੰ ਪੁੱਛਣਾ, ਜਦੋਂ ਤੇਰਾ ਪਿਓ ਮੁੱਖ ਮੰਤਰੀ ਸੀ, ਮੈਂ ਲੱਖ ਅਕਾਲੀ ਹਾਂ, ਮੈਂ ਸੱਚੀ ਗੱਲ ਕਹਾਂਗਾ, ਤੇਰਾ ਪਿਓ ਮੁੱਖ ਮੰਤਰੀ ਸੀ, ਉਦੋਂ ਭਾਈ ਅੰਮ੍ਰਿਤਪਾਲ ਜਿਹੜੇ ਸੀ ਹਵਾਰੇ ਹੋਰੀਂ ਆਪਦੀ ਸਜ਼ਾ ਭੋਗੀ ਬੈਠੇ ਸੀ, ਉਦੋਂ ਉੱਤੇ ਸੀ, ਤੁਸੀਂ ਉਦੋਂ ਕਿਉਂ ਨਹੀਂ ਬਰੀ ਕਰਾਇਆ ਬਈ? ਉਦੋਂ ਕਿਉਂ ਨਹੀਂ ਛਡਾਏ? ਅੱਜ ਤੁਸੀਂ ਤਾਂ ਇਹ ਗੱਲ ਕਰਦੇ ਜੀ, ਤੁਹਾਡੇ ਹੱਥ ਪੱਲੇ ਕੁਝ ਨਹੀਂ, ਤੁਹਾਨੂੰ ਕੋਈ ਹੋਰ ਟਾਈਮ ਨਹੀਂ ਦਿਖਦਾ ਵੀ ਅਸੀਂ ਕਿਹੜਾ ਲੋਕਾਂ ਨੂੰ ਝੂਠਾ ਲਾਰਾ ਲਾਈਏ ਤੇ ਕਿਹੜਾ ਝੂਠਾ ਲਾਰਾ ਲਾ ਕੇ। ਤੁਹਾਡਾ ਮਨ ਸਾਫ਼ ਏ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਤੇ ਚਲੋ ਮੁਹਾਲੀ ਧਰਨੇ ਤੇ ਚੱਲੀਏ। ਚਲੋ ਮੁਹਾਲੀ ਲੱਗਾ ਧਰਨਾ, ਜਿੰਨੀਆਂ ਤੁਸੀਂ ਇਹ ਚਾਰ ਪਾਰਟੀਆਂ ਬਣਾ ਬੈਠੇ, ਚਲੋ ਜੇ 27 ਤੋਂ ਪਹਿਲੋਂ ਨਾ ਬਾਹਰ ਆਵੇ ਤੇ ਮੈਨੂੰ ਨੀਵੀਂ ਥਾਂ ਬਹਾ ਲਿਆ ਜੇ ਭਾਈ ਹਵਾਰਾ ਸਿੰਘ। ਪਰ ਜੇ ਭਾਈ ਹਵਾਰਾ ਸਿੰਘ ਬਾਹਰ ਆ ਗਿਆ ਤੇ ਫਿਰ ਜਿਹੜੇ ਰਾਤ ਨੂੰ ਤੁਸੀਂ ਇਹ ਸੁੱਤੇ ਪਏ ਮੁੱਖ ਮੰਤਰੀ ਬਣਨ ਦੇ ਸੁਪਨੇ ਲੈਂਦੇ ਨੇ, ਇਹਨਾਂ ਦੀਆਂ ਫਿਰ ਦੁਕਾਨਾਂ ਬੰਦ ਹੋ ਜਾਣੀਆਂ ਨੇ, ਇਹਨਾਂ ਦੀਆਂ ਦੁਕਾਨਾਂ ਬੰਦ ਹੋ ਜਾਣੀਆਂ ਨੇ। ਇਹ ਮੈਂ ਵਾਅਦੇ ਨਾਲ ਗੱਲ ਆ ਨਾ। ਬਾਕੀ ਉੱਥੇ ਆ ਜਾਓ। ਹੁਣ ਉੱਥੇ ਕਿਉਂ ਨਹੀਂ ਬੈਠੇ ਕਿਸਾਨ, ਕਿਉਂ ਨਹੀਂ ਬੈਠੇ ਇਹ, ਕਿਉਂ ਨਹੀਂ? ਕਿਉਂਕਿ ਉੱਥੇ ਜਿਹੜਾ ਭਾਈ ਹਵਾਰਾ ਸਿੰਘ ਦਾ ਬਾਪ ਬਣਿਆ ਨਾ, ਜਦੋਂ ਮੈਂ ਗਿਆ ਉੱਥੇ, ਮੈਂ ਕਿਹਾ ਭਾਈ ਬਾਪ ਇਹਦਾ ਵਾਰ ਬਾਬੇ, ਸੌਰੀ, ਹਵਾਰੇ ਦਾ ਬਾਪ ਏ? ਆਂਹਦੇ ਬਾਪ ਏ। ਮੈਂ ਕਿਹਾ ਬਾਪ ਨਹੀਂ ਹੈਗਾ ਇਹ। ਆਂਹਦੇ ਕਿਵੇਂ? ਮੈਂ ਕਿਹਾ ਨਾ, ਇਹ ਬਾਪ ਹੋ ਹੀ ਨਹੀਂ ਸਕਦਾ, ਇਹ ਜਾਂ ਚਾਚਾ ਤਾਇਆਂ ਚੋਂ ਜਾਂ ਰਿਸ਼ਤੇਦਾਰੀ ਚੋਂ ਜਾਂ ਕੋਈ। ਆਂਹਦੇ ਕਿਵੇਂ? ਮੈਂ ਕਿਹਾ ਨਹੀਂ ਹੋ ਸਕਦਾ। ਮੈਂ ਕਿਹਾ ਉਨੀ ਤਾਂ ਉਮਰ ਭਾਈ ਹਵਾਰੇ ਦੀ ਤੇ ਉਨੀ ਉਮਰ ਹੀ ਇਹਦੀ। ਤੇ ਉਹਦੇ ਨਾਲ ਇੱਕ ਨਿਹੰਗ ਸਿੰਘ ਸੀ ਸਰਸੇ ਦਾ, ਉਹਦੇ ਨਾਲ ਮੈਨੂੰ ਨਾਂ ਭੁੱਲ ਗਿਆ, ਮੇਰੀ ਫੋਟੋ ਵੀ ਮੇਰੇ ਕੋਲ ਹੀ। ਮੈਨੂੰ ਉਹਨੇ ਕਿਹਾ, ਮੈਨੂੰ ਆਂਹਦਾ ਇਹ ਹੈਗਾ ਤਰਖਾਣ ਸਿੰਘ ਜਾਤ ਦਾ ਤੇ ਇਹਦਾ ਧਰਮ ਦਾ ਬਾਪ ਬਣਿਆ ਭਾਈ ਹਵਾਰਾ ਸਿੰਘ ਦਾ, ਜੋ ਜ਼ਮੀਨ ਸਭ ਕੁਛ ਇਹ ਸੰਭਾਲਦਾ ਹੁੰਦੀ।
ਹਵਾਰਾ ਸਿੰਘ ਦੀ ਮੇਰਾ, ਮੈਂ ਭੁੱਲਦਾ ਨਾ ਵਾਂ, 40-50 ਕਿੱਲੇ ਦੱਸਦੇ ਜ਼ਮੀਨ ਹੈ, ਇਹਦੋਂ ਉੱਤੇ ਹੋਈ, ਘੱਟ ਨਹੀਂ ਹੋਣੀ। ਵੀ ਸਾਰੀ ਚੀਜ਼ ਇਹ ਬੰਦਾ ਸੰਭਾਲਦਾ ਹੈ। ਤੇ ਇਹ ਬੰਦਾ ਇੱਕ ਨਾਰਮਲ ਬੰਦਾ ਸੀ ਜਦੋਂ ਇਹਦਾ ਬਾਪ ਬਣਿਆ। ਉਦੋਂ ਪਿੱਛੇ ਫਿਰ ਇਹਨੇ ਦੁਕਾਨਾਂ ਤੇ ਜ਼ਮੀਨਾਂ ਵੀ ਹੱਥ। ਹੁਣ ਉੱਥੇ ਕਿਉਂ ਨਹੀਂ ਸੀ ਇਹ ਬਹਿੰਦੇ? ਜਿਹੜੇ ਉੱਥੇ ਕਮਿਊਨਿਸਟ ਉੱਥੇ ਸੰਭਾਲੀ ਬੈਠੇ ਸੀ ਸਟੇਜ, ਉੱਥੇ ਕਰੋੜਾਂ ਰੁਪਈਆ ਚੜ੍ਹਦਾ ਸੀ, ਲੱਖਾਂ ਰੁਪਈਆ ਦਾ ਸ਼ਾਮ ਨੂੰ ਇਕੱਠਾ ਹੁੰਦਾ ਸੀ ਮੋਹਾਲੀ ਧਰਨੇ ਤੇ। ਤੇ ਜਿਹੜੇ 30 ਤੋਂ 35 ਉੱਥੇ ਮੈਂਬਰ ਬਣੇ ਸੀ, ਰਾਤ ਨੂੰ ਜਾ ਕੇ ਹੋਟਲਾਂ, ਪਹਿਲੋਂ 25 ਬਣੇ, ਫਿਰ 26 ਬਣੇ, ਜਿਵੇਂ ਜਿਵੇਂ ਵਧਦੇ ਗਏ, ਮੈਨੇ 34 ਕੇ 35 ਮੈਂਬਰ ਬਣ ਗਏ ਸੀ। ਤੇ ਫਿਰ ਇਹਨਾਂ ਨੇ ਰਾਤ ਨੂੰ ਉੱਥੇ ਜਾ ਕੇ ਹੋਟਲ ਲੈ ਲੈਣੇ ਚੰਡੀਗੜ੍ਹ, ਹੋਟਲ ਲੈ ਕੇ ਤੇ ਇਹਨਾਂ ਸ਼ਾਮ ਨੂੰ ਨਿਕਲ ਜਾਣਾ, ਰਾਤ ਨੂੰ ਉੱਥੇ ਹੋਟਲਾਂ 'ਚ ਨਜ਼ਾਰੇ ਲੁੱਟਣੇ। ਸਵੇਰੇ ਇਹਨਾਂ ਨੇ 12-1 ਵਜੇ ਆਉਣਾ ਜਦੋਂ ਸਟੇਜ ਲੱਗੀ ਹੋਣੀ। ਤੇ ਉੱਥੇ ਪਰਚੇ ਪਤਾ ਕਿਹਨਾਂ ਦੇ ਹੋਏ ਨੇ? ਉੱਥੇ ਪਰਚੇ ਹੋਏ ਨੇ ਸਾਡੇ ਵਰਗੇ ਜਿਹੜੇ ਉੱਥੇ ਭਰਾ ਸੀ ਉਹਨਾਂ ਦੇ। ਇਹਨਾਂ ਲੀਡਰਾਂ ਦੇ ਪਰਚੇ ਕਿਉਂ ਨਹੀਂ ਹੋਏ? ਇਹ ਜਿਹੜੇ 30-35 ਬਣੇ ਸੀ, ਇਹਨਾਂ ਦੇ ਪਰਚੇ ਕਿਉਂ ਨਹੀਂ ਹੋਏ? ਸਿਰਫ ਉੱਥੇ ਪੈਸਾ ਨਹੀਂ ਕਿਸੇ ਲੀਡਰ ਨੂੰ ਮਿਲਦਾ ਸੀ, ਕਿਉਂ ਉਹ ਲਾਗੇ ਨਹੀਂ ਲੱਗਣ ਦਿੰਦੇ। ਕਿ ਜਿਹੜੇ ਜਥੇਦਾਰ ਕਿਸਾਨ ਯੂਨੀਅਨ ਦੇ ਬੰਦੇ ਜਾਂਦੇ ਸੀ, ਇਹ ਉੱਥੋਂ ਮੁੜ ਕੇ ਖਾਲੀ ਮੋੜਦੇ ਵੀ ਆਪਾਂ ਨੂੰ ਇੱਥੇ ਪੈਸਾ ਹੀ ਕੋਈ ਨਹੀਂ ਲੈਣ ਦੇਣ ਨੂੰ ਹੈਗਾ। ਜਿਹੜੀ ਅਸਲ ਬਿਮਾਰੀ ਹੈ ਪੰਜਾਬ ਦੇ ਵਿੱਚ, ਜੇ ਸੱਚੇ ਦਿਲ ਤੋਂ ਕੋਈ ਚਾਹੁੰਦੇ ਨਾ, ਇਹ ਕਰੋੜਾਂ ਰੁਪਈਆ ਲੈ ਕੇ ਉੱਥੋਂ ਆ ਗਏ ਨੇ। ਤੁਸੀਂ ਆਹਨੇ ਪੰਜਾਬ ਦੇ ਬੜੇ ਰਖਵਾਲੇ, ਕਿਹੜੇ ਤੁਸੀਂ ਪੰਜਾਬ ਦੇ ਰਖਵਾਲੇ ਜੀ? ਤੁਸੀਂ ਪੰਜਾਬ ਦੇ ਨਹੀਂ, ਤੁਸੀਂ ਆਪਦੇ ਘਰਾਂ ਦੇ ਰਖਵਾਲੇ ਜੀ। ਤੁਸੀਂ ਕਰੋੜਾਂ ਰੁਪਈਆ ਇਕੱਠਾ ਕਰਕੇ ਆਪਦਾ ਘਰਾਂ 'ਚ ਦਿੰਦੇ ਜੇ ਪਏ। ਤੁਸੀਂ ਲੋਕਾਂ ਦੇ ਪੁੱਤਰ ਮਰਦੇ ਮਰ ਜਾਣ, ਧਰਨਿਆਂ ਤੇ ਮਰ ਜਾਣ। ਹੁਣ ਜਿਹੜਾ ਉੱਥੇ ਗੁਰਚਰਨ ਸਿੰਘ ਸੀ ਮੋਹਾਲੀ, ਜਿਹੜੇ 30-35 ਮੈਂਬਰ ਬਣੇ ਸੀ, ਉੱਥੇ ਕਿਸੇ ਦੀ ਅਸੀਂ ਨਾ ਬੁੜ੍ਹੀ, ਨਾ ਕੁੜੀ, ਨਾ ਨੂੰਹ, ਨਾ ਪੁੱਤਰ ਕੋਈ ਨਹੀਂ ਵੇਖਿਆ। ਉੱਥੇ ਸਾਡੇ ਵਰਗੇ ਲੋਕ ਬੈਠੇ ਸੀ ਜਿਹੜੇ ਭਾਈ ਹਵਾਰਾ ਸਿੰਘ ਨੂੰ ਪਿਆਰ ਕਰਦੇ ਸੀ ਨਾ, ਉਹ ਆਪਦੇ ਬੀਬੀਆਂ ਬੱਚੇ, ਨਿਹੰਗ ਸਿੰਘ ਫੌਜਾਂ, ਬਾਬਾ ਰਾਜਾ ਰਾਮ ਅੱਜ ਵੀ ਉੱਥੇ ਬੈਠਾ, ਉਹ ਬੈਠੇ ਸੀ ਉੱਥੇ, ਉਹ ਬੈਠੇ ਸੀ ਉੱਥੇ। ਤੇ ਦੂਜੇ ਜਿੰਨੇ ਸੀ, ਜਿਹੜੇ ਮੈਂਬਰ ਬਣੇ ਸੀ, ਸ਼ਾਮ ਨੂੰ ਪੰਡਾ ਰੁਪਈਆ ਲਿਜਾ ਕੇ ਉਹਨਾਂ ਦਾ, ਮੈਂ ਕਿਸੇ ਦਾ ਜੀ ਨਹੀਂ, ਮੈਂ ਇਕੱਲੇ ਇਕੱਲੇ ਦੇ ਉੱਤੇ ਇਨਕੁਆਇਰੀ ਕਰਦਾ ਰਿਹਾ। ਜਿਹੜਾ ਹੁਣ ਗੁਰਚਰਨ ਸਿੰਘ ਦਾ ਬਾਪ ਬਣਿਆ ਸੀ, ਉਹਦਾ ਕੋਈ ਉੱਥੇ ਮੁੰਡਾ ਨਹੀਂ ਅਸੀਂ ਵੇਖਿਆ, ਕੋਈ ਉਹਦੀ ਘਰ ਨਹੀਂ ਵੇਖੀ, ਕੋਈ ਉੱਥੇ ਕੁਛ ਨਹੀਂ। ਵੱਖਰੇ ਕਮਰੇ, ਵੱਖਰੀਆਂ ਇਹਨਾਂ ਨੇ ਜਨਾਨੀਆਂ ਰੱਖੀਆਂ ਸੀ ਆਪ ਨੂੰ ਰੋਟੀਆਂ ਖਵਾਉਣ ਨੂੰ, ਲੰਗਰ 'ਚ ਬਹਿ ਕੇ ਰੋਟੀ ਨਹੀਂ ਸੀ ਖਾਂਦੇ। ਕਿਹੜੇ ਤੁਸੀਂ ਕੌਮ ਦੀ ਗੱਲ ਕਰਦੇ ਜੀ? ਪਰ ਗੱਲ ਪਤਾ ਕੀ, ਜੇ ਤੁਸੀਂ ਚਾਹੋ ਨਾ ਸਾਰੇ, ਭਾਈ ਹਵਾਰਾ ਸਿੰਘ 3 ਘੰਟੇ ਤੋਂ ਬਾਹਰ ਆਉਂਦਾ, ਮੈਂ ਲਿਖ ਕੇ ਦੇਣਾ। ਜੇ ਪੰਜਾਬ ਵਾਲਿਓ ਤੁਸੀਂ ਚਾਹੋ ਤਾਂ। ਪਰ ਗੱਲ ਪਤਾ ਕੀ ਏ, ਇਹ ਜਿਹੜੀਆਂ ਪਾਰਟੀਆਂ ਬਣ ਗਈਆਂ ਨਾ ਤਿੰਨ ਚਾਰ, ਇਹ ਕਦੇ ਵੀ ਨਹੀਂ। ਬਾਕੀ ਹੁਣ ਮੈਂ ਤੈਨੂੰ ਇੱਕ ਹੋਰ ਗੱਲ ਕਰਨਾ, ਤੁਹਾਨੂੰ ਇਹਦਾ ਚੇਤਾ ਆ ਗਿਆ ਸਣੀ, ਮੈਂ ਕਿਸੇ ਦਾ ਦੁਸ਼ਮਣ ਨਹੀਂ, ਮੈਂ ਕਿਸੇ ਦੀ ਨਹੀਂ, ਮੈਂ ਇੱਕ ਗੱਲ ਕਰਦਾ। ਸਣੀ ਨੇ ਉਹਨੂੰ ਮਾਰਿਆ ਅੰਮ੍ਰਿਤਸਰ ਵਾਲੇ ਨੂੰ, ਦੂਜੇ ਨੂੰ ਮੈਨੂੰ ਭੁੱਲ ਗਿਆ, ਉਹਨੂੰ ਸੂਰੀ ਨੂੰ, ਇੱਕ ਉਹ ਮਾਰਿਆ ਅੰਦਰ ਗੰਦ ਹੋਰ। ਅੱਜ ਤੁਸੀਂ ਉਹਦੇ ਕਾਗਜ਼ ਭਰ ਦਿੱਤੇ ਨੇ ਵੋਟਾਂ 'ਚ ਉਹਨੂੰ, ਜੇ ਤੁਸੀਂ ਉਹਨੂੰ ਵੋਟਾਂ 'ਚ ਜਿਤਾ ਵੀ ਲੈਂਦੇ ਜੇ, ਬਾਹਰ ਕਢਾ ਲੋਗੇ? ਤੁਸੀਂ ਨੁਕਸਾਨ ਕਰੋਗੇ। ਜੇ ਸਾਡੇ ਗੁਰੂ ਸਾਹਿਬ ਨੇ ਕੰਦ ਸੋਧੇ ਸੀ, ਸਾਡਿਆਂ ਗੁਰੂ ਸਾਹਿਬਾਂ ਨੇ ਜਿਹੜੇ ਮਾਰੇ ਸੀ ਲੋਕ, ਤੇ ਸਾਡੇ ਗੁਰੂ ਸਾਹਿਬਾਂ ਨੇ ਲੁਹਾ ਲਈ, ਉਹਦੀ ਖੋਪਰੀਆਂ ਲੁਹਾ ਲਈਆਂ, ਉਹ ਮੰਤਰੀ ਐਮਐਲਏ ਨਹੀਂ ਸੀ ਬਣਦੇ ਵੀ ਸਾਨੂੰ ਐਮਐਲਏ ਬਣਾਓ, ਸਾਨੂੰ ਮੰਤਰੀ ਬਣਾਓ।
ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀ, ਸਮਝੀਏ ਗੱਲ। ਤੇ ਅੱਜ ਜਿਹੜੇ ਸਾਡੇ ਨੇ ਜਾਂ ਕਿਸੇ ਮਾਰੇ ਜੇਲ੍ਹਾਂ 'ਚ ਨੇ, ਉਹਦੇ ਤੁਸੀਂ ਫਾਰਮ ਭਰ ਕੇ ਤੇ ਪਿੱਛੋਂ ਵੋਟਾਂ ਦੇ ਲਾ, ਤੁਸੀਂ ਉਹਦੇ ਭਰ ਤੇ ਭਾਈ ਵਾਰਾ ਸਿੰਘ ਦੇ ਕਿਉਂ ਨਹੀਂ ਭਰੇ? ਭਾਈ ਰਾਜੂਆਣੀਆਂ ਦੇ ਕਿਉਂ ਨਹੀਂ ਭਰੇ? ਭਰੋ ਨਾ। ਜੇ ਤੁਸੀਂ ਜੋ ਮਨ ਤੁਹਾਡਾ ਐਡਾ ਸਾਫ਼ ਏ ਤੇ ਸਾਰੀਆਂ ਪਾਰਟੀਆਂ ਛੱਡ ਕੇ ਵੀ ਸਭ ਨੂੰ ਪੰਜਾਬ ਦਾ ਮੁੱਖ ਮੰਤਰੀ ਭਾਈ ਵਾਰਾ ਸਿੰਘ ਏ ਤੇ ਸਾਰੇ ਛੱਡ ਦਿਓ ਤੇ ਛੱਡ ਕੇ ਉਹਨੇ ਭਰੋ ਫਾਰਮ ਇੱਥੇ ਅੰਮ੍ਰਿਤਸਰ ਵਾਲੀ ਸੀਟ ਤੇ। ਤੇ ਮੈਂ ਤੁਹਾਨੂੰ ਜਵਾਨ ਮੰਨਾਂ ਵੀ ਤੁਸੀਂ ਸੱਚੇ ਜੇ ਦਿਲ ਦੇ, ਤੁਸੀਂ ਸੱਚੇ ਨਹੀਂ, ਤੁਸੀਂ ਕੋਹੜੇ ਜੀ, ਤੁਹਾਡੇ ਮਨ 'ਚ ਕੋਹੜ ਏ। ਜੇ ਤੁਹਾਡੇ ਮਨ 'ਚ ਕੋਹੜ ਨਾ ਹੋਵੇ ਤੇ ਭਾਈ ਸਾਰਾ ਸੁਧਰਦਾ, ਸਭ ਕੁਝ ਸੁਧਰਦਾ। ਪਰ ਤੁਸੀਂ ਨਾ ਖੇਡਣਾ ਤੇ ਨਾ ਖੇਡਣ ਦੇਣਾ। ਸਾਰੇ ਜਿਹੜਾ ਬਣ ਗਿਆ, ਜਿਵੇਂ ਇਹ ਆਂਹਦਾ ਹੁੰਦਾ ਸੀ ਚੁੱਲ੍ਹਿਆਂ ਦੀ ਲਾਟ ਘਟ ਗਈ, ਸਿਵਿਆਂ ਦੀ ਵੱਧ ਗਈ। ਅੱਜ ਲਾਟਾਂ ਕਿੱਥੇ ਨੇ ਮੈਨੂੰ ਦੱਸੋ, ਅੱਜ ਲਾਟਾਂ ਕਿੱਥੇ ਨੇ? ਭੁੱਲ ਗਿਆ ਨਾ ਚੇਤਾ, ਜਦੋਂ ਕੁਰਸੀਆਂ ਨੂੰ ਹੱਥ ਪੈ ਗਿਆ ਗੱਲ ਖਤਮ ਹੋ ਗਈ। ਬਾਕੀ ਜਿਹੜੇ ਇਹਨਾਂ ਦੇ 91 ਜਿਤਾਏ ਨੇ ਉਹ ਤਾਂ ਛੱਡੋ, ਉਹ ਤਾਂ ਵਿਚਾਰੇ ਮੈਂਬਰ ਨਹੀਂ ਬਣ ਸਕਦੇ ਸੀ, ਸੁੱਤੇ ਪਏ MLA ਬਣ ਗਏ। ਉਹਨਾਂ ਦੀ ਕਿਸਮਤ ਦੇ ਵਿੱਚ ਸੀ, ਕੰਮ ਨਿਬੜਿਆ, ਨਾ ਉਹ ਗਾਂਹ ਖਲੋਣ ਨਾ ਉਹਨਾਂ ਬਣਨਾ। ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਜੀ। ਸੁਣ ਲਈ ਗੱਲ, ਮੈਂ ਤੁਹਾਨੂੰ ਫੇਸਬੁੱਕ ਤੇ ਵੀ ਇਹ ਚੀਜ਼ ਦੱਸਾਂਗਾ, ਜਿਹੜੀ ਉੱਥੇ ਧਰਨੇ ਦੇ ਜੋ ਕੁਝ ਵੇਖ ਕੇ ਉਹ ਅੱਜ ਕਿੰਨੀ ਕਿੰਨੀ ਉਮਰ ਭੋਗੀ ਬੈਠੇ ਨੇ। ਭਾਈ ਰਾਜੂਆਣੀਆਂ ਨੂੰ ਆ ਮੈਂ ਫੇਰ ਸੁਣੀ ਵੀ ਫਾਂਸੀ ਦੇਣ ਦਾ, ਫੰਦੇ ਤੇ ਚੜਾਉਣ ਦਾ ਆਰਡਰ ਦੇ ਦਿੱਤਾ ਨੇ, ਬਾਹਰੋਂ CRP ਮੰਗਾ ਲਈ। ਤੁਸੀਂ ਸੜਕਾਂ ਰੋਕੀਆਂ ਨੇ, ਤੁਸੀਂ ਚਾਰ ਪਾਰਟੀਆਂ ਪਰ ਤਿੰਨ ਬਣਾ ਕੇ ਬਹਿ ਗਏ ਜੇ। ਉਹ ਭੱਠਲ ਬੀਬੀ ਮੁੱਛਾਂ ਵਾਲੀ, ਮੈਨੂੰ ਜੀ ਗੁਰਦੁਆਰੇ ਦੀ ਪ੍ਰਧਾਨ ਬਣਾਓ, ਮੈਂ ਸੇਵਾ ਕਰਨੀ ਚਾਹੁੰਦੀ ਹਾਂ। ਬੀਬੀ ਭੱਠਲ ਨੂੰ ਮੈਂ ਪੁੱਛਣਾ, ਜੇ ਤੂੰ ਸੇਵਾ ਜੋ ਕਰਨੀ ਚਾਹੁੰਦੀ ਹੈ ਤੇ ਤੂੰ ਉੱਥੇ ਲੰਗਰ ਚੁੰਝ ਸੇਵਾ ਕਰ ਖਾਂ, ਜ਼ਰੂਰ ਪ੍ਰਧਾਨ ਬਣ ਕੇ ਸੇਵਾ ਕਰਨੀ? ਸਿਰਫ ਤੁਸੀਂ ਪੈਸਿਆਂ ਨੂੰ ਰੋਂਦੇ ਜੇ। ਤੇ ਪੈਸੇ, ਗੱਲ ਸੁਣ ਲਓ ਮੇਰੀ, ਤੁਸੀਂ ਇੱਕ ਤੇ ਰੱਖ ਕੇ ਨਹੀਂ ਲੈ ਜਾਣੇ। ਤੁਹਾਨੂੰ ਅੱਗ ਉੱਥੇ ਲੱਗਣੀ ਜਿੱਥੇ ਸਾਨੂੰ ਲੱਗਣੀ, ਤੁਹਾਨੂੰ ਉਸੇ ਕੋਠੀ 'ਚ ਸਾੜਨਾ ਜਿੱਥੇ ਸਾਨੂੰ ਸਾੜਨਾ। ਸਮਝੇ ਗੱਲ? ਬਾਅਦ ਵੱਡੇ ਬਾਦਲ ਦੀ ਘਰ ਦੀ ਮਰੀ ਤੇ ਗੁਰਦੁਆਰੇ ਤੋਂ ਰੋਟੀ ਗਈ, ਗਈ ਨਾ। ਇਹਨਾਂ ਵੀ ਤੁਹਾਨੂੰ ਥੋੜ੍ਹੀ ਚੰਨਣ ਦੀ ਇੰਨੀ ਕੁ ਲੱਕੜ ਪਾ ਕੇ ਆਖੜ ਉਹਦੇ 'ਚ ਜਿਹੜੀ ਸੁਆਹ ਬਣ ਗਈ, ਮਿੱਟੀ ਬਣ ਗਈ, ਭਾਵੇਂ ਚੰਦਨ 'ਚ ਭਾਵੇਂ ਸੋਨੇ 'ਚ ਬਣਾ ਕੇ ਤੁਹਾਨੂੰ ਸਾੜ ਦੇਣ, ਆਲਾ ਹੀ ਰਹਿਣਾ। ਜਾਣਾ ਸੱਚ ਤੇ ਇਨਸਾਫ ਏ, ਖਾਣੇ ਦੋ ਪ੍ਰਸ਼ਾਦੇ ਦੇਣੇ ਤੇ ਸ਼ਾਮ ਨੂੰ। ਮਨ ਸਾਫ਼ ਕਰੋ, ਜੇ ਤੁਹਾਡੇ ਮਨ ਸਾਫ਼ ਨੇ ਤੇ ਚਲੋ ਜੋ ਧਰਨਾ ਜੋ, ਚਲੋ ਸਾਰੇ ਖਾ ਕੇ ਸਹੁੰ ਚੱਲੀਏ ਉੱਥੇ ਮੋਹਾਲੀ ਧਰਨੇ ਦੇ। ਤੇ ਜੇ ਭਾਈ ਵਾਰਾ ਸਿੰਘ ਨੂੰ ਅੱਜ ਮੰਨੋ, 27 ਦੇ ਵਿੱਚ ਆਉਣ ਵਾਲਾ ਮੁੱਖ ਮੰਤਰੀ ਭਾਈ ਵਾਰਾ ਸਿੰਘ ਹੋਵੇਗਾ ਪੰਜਾਬ ਦਾ, ਤੇ ਸਾਰੇ ਅੜਦੇ ਆ। ਤੇ ਜੇ ਸਰਕਾਰ ਨੂੰ ਭੱਜ ਲੈਣਾ ਪੈ ਗਿਆ ਤੇ ਕਹਿ ਦਿਆ ਜੀ, ਪਰ ਨਹੀਂ, ਇੰਨੀ ਗੱਲ ਕਰਨੀ ਨਹੀਂ ਕਿਸੇ ਨੇ। ਬਗਾਨਾ ਮਰਦਾ ਮਰਦਾ ਫਿਰੇ, ਤੇ ਜਿਹੜਾ ਉਹਦਾ ਧਰਮ ਦਾ ਪਿਓ ਬਣਿਆ ਉਹਦਾ ਆਪ ਗੱਫੇ ਭਾਲਦਾ ਫਿਰਦਾ, ਜ਼ਮੀਨਾਂ ਖਰੀਦਦਾ ਫਿਰਦਾ ਉਹ। ਉਹਨਾਂ ਦੇ ਸਿਰ ਤੇ, ਭਾਈ ਵਾਰਾ ਸਿੰਘ ਦੇ ਸਿਰ ਤੇ ਕਰੋੜਾਂ ਰੁਪਈਏ ਆਉਂਦੇ ਪਏ ਨੇ ਬਾਹਰੋਂ, ਕਰੋੜਾਂ ਰੁਪਈਏ ਖਾਧੀ ਜਾਂਦੇ ਨੇ ਲੋਕ ਖਾਣ ਵਾਲੇ, ਤੇ ਉਹਦਾ ਅੱਜ ਪਰਿਵਾਰ ਨਹੀਂ ਰਹਿ ਗਿਆ ਕੋਈ ਵੀ। ਇੱਕ ਲੜਕੀ ਦੱਸਦੇ ਨੇ ਹੈਗੀ ਨੇ। ਤੇ ਇਸ ਕਰਕੇ ਤੁਸੀਂ ਤਾਂ ਯਾਰ ਉਹਨੂੰ ਇਹ ਨਹੀਂ ਕਹਿ ਸਕੇ, ਉਹਦੀ ਮਾਤਾ ਕਿ ਕੋਈ ਦਾਦੀ ਬਿਮਾਰ ਏ, ਤੇ ਤੁਸੀਂ ਲੋਕ ਤੁਹਾਡੇ ਮੂੰਹ ਇਹ ਨਹੀਂ ਆਵਾਜ਼ ਸਰੀ ਵੀ ਉਹਨੂੰ 2 ਘੰਟੇ ਛੁੱਟੀ ਦਿੱਤੀ ਜਾਏ ਤੇ ਆਪਦੀ ਮਾਂ ਦਾ ਮੂੰਹ ਵੇਖ ਲਵੇ ਜਾਂ ਆਪਦੀ ਮਾਤਾ ਨੂੰ ਆ ਕੇ ਮਿਲ ਲਵੇ।
ਤੁਸੀਂ ਲੋਕਾਂ ਨੇ ਤੇ ਇਹ ਨਹੀਂ ਗੱਲ ਕੀਤੀ। ਕਿੱਧਰ ਤੇ ਤੁਸੀਂ ਆਂਦੇ ਜੀ ਅਸੀਂ ਪੰਜਾਬ ਦੇ ਬੜੇ ਰਖਵਾਲੇ ਆ। ਨੌ ਨੌ ਮਣ ਪੱਕਾ ਗੰਦ ਭਰਿਆ ਤੁਹਾਡੇ 'ਚ, ਨੌ ਨੌ ਮਣ ਪੱਕਾ ਗੰਦ, ਗੋਹਾ ਗੋਬਰ, ਤੇ ਕੁਛ ਨਹੀਂ ਬਣਨਾ ਤੁਹਾਡਾ। ਤੁਸੀਂ ਨਾ ਅੱਜ ਜਿੱਤੋ, ਨਾ ਕੱਲ੍ਹ ਜਿੱਤੋ, ਨਾ ਪਰਸੋਂ ਜਿੱਤੋ। ਇਹ ਮੈਂ ਲਿਖ ਕੇ ਦੇਣਾ, ਮੈਥੋਂ ਲਿਖਾ ਲਓ, ਕਾਂਗਰਸ ਪਾਰਟੀ ਜਿੱਤੇਗੀ। ਜੇ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਪੰਜਾਬ ਦਾ ਚਿਹਰਾ ਐਲਾਨ ਦਿੱਤਾ ਨਾ, ਤੁਹਾਨੂੰ ਗੋਡਿਆਂ ਭਰਨੇ ਮਾਰੇਗਾ। ਜਿਹੜੀਆਂ ਤੁਸੀਂ ਪੰਜ ਪੰਜ ਪਾਰਟੀਆਂ ਬਣਾ ਲਈਆਂ, ਕਾਂਗਰਸ ਦੇ ਵਿੱਚੋਂ ਨਿਕਲੇ ਕਿਉਂ ਨਹੀਂ ਲੋਕ ਪਾਰਟੀਆਂ ਬਣਾਉਂਦੇ ਪਏ? ਥੋੜ੍ਹੀ ਕਹਾਣੀ ਸਾਨੂੰ ਇਹਦੀ ਸ਼ਰਮ ਹੋਣੀ ਚਾਹੀਦੀ, ਪੱਗ ਦੀ ਤੇ ਦਾੜ੍ਹੀ ਦੀ ਸ਼ਰਮ ਹੋਣੀ ਚਾਹੀਦੀ, ਪਰ ਉਹ ਅਸੀਂ ਲਾਹ ਲਈ, ਉਹ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਮਹਾਰਾਜ ਦੀ ਬਾਣੀ ਹੈ, ਸਾਨੂੰ ਡਰ ਕਹਿੰਦੇ ਤੋਂ ਨਾ ਸਾਨੂੰ ਡਰ ਹਿੰਦੂ ਤੋਂ, ਨਾ ਸਾਨੂੰ ਮੁਸਲਮਾਨ ਤੋਂ, ਕਿਹਦੇ ਤੋਂ ਡਰ ਹੈ? ਸਾਨੂੰ ਆਪਦੀ ਸਿੱਖ ਕੌਮ ਗਦਾਰਾਂ ਤੋਂ ਡਰ ਹੈ। ਅਸੀਂ ਗਦਾਰ ਆ, ਸਾਡੇ ਤੋਂ ਸਾਨੂੰ ਡਰ ਹੈ। ਠੀਕ ਹੈ। ਅਸੀਂ ਜੀ ਇਨਸਾਫ ਬਰਗਾੜੀ ਵਾਲਾ ਇਨਸਾਫ ਦਵਾਵਾਂਗੇ ਜੀ, ਸਰੂਪ ਗਵੀਚੇ ਨੂੰ ਉਹਨਾਂ ਦਾ ਇਨਸਾਫ ਦਵਾਵਾਂਗੇ ਜੀ, ਫਲਾਣੇ ਦਾ ਦਵਾਵਾਂਗੇ। ਕਿੱਧਰ ਰਾਮ ਰਾਮ, ਕਿੱਧਰ ਟੈਂ ਟੈਂ, ਦੱਸੋ। ਅੱਜ ਝਾੜੂ ਨੇ ਇਨਸਾਫ ਦਵਾਇਆ ਕੋਈ? ਕੱਖ ਨਹੀਂ। ਉਲਟੇ ਮੁੰਡੇ ਮਰਵਾਤੇ ਨੇ, ਜਿਹੜੇ ਉੱਭਰਦੇ ਮੁੰਡੇ ਸੀ ਉਹ ਮਰਵਾਉਣੇ ਸ਼ੁਰੂ ਕਰਤੇ ਨੇ। ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਜੀ।